ਮંત્રી ਯਾਦ ਹੈ ਕਿ ਸੰਦੀਪ ਪਾਟੜ ਉਹਨਾਂ ਨੇ ਜਲੰਧਰ ਵਿੱਚ ਮੀਟਿੰਗ ਕੀਤੀ ਹੈ ਜੀ ਕੇ ਦੇ ਸਾਥ ਔਰ ਇਲੈਕਸ਼ਨ ਕੋ ਲੈ ਕੇ ਕੀ ਲੱਗ ਰਿਹਾ ਹੈ ਕਿ ਇਸ ਵਾਰ ਕਿਉਂਕਿ ਸਰਕਾਰ ਸੱਤਾ ਵਿੱਚ ਹੈ ਤੋ ਕਈ ਨਾ ਕਈ ਗਵਾਪ ਰਹੇਗਾ ਆਮ ਆਦਮੀ ਪਾਰਟੀ ਨੇ ਇਹ ਕੋਈ ਪਹਿਲੀ ਮੀਟਿੰਗ ਨਹੀਂ ਕੀਤੀ ਇਸ ਤੋ ਪਿਛਲੇ ਇਲੈਕਸ਼ਨ ਚ ਵੀ ਕੀਤੀ ਸੀ ਉਸ ਤੋ ਪਿਛਲੇ ਇਲੈਕਸ਼ਨ ਦੇ ਵਿੱਚ ਕੀਤੀ ਸੀ ਜਦ ਇਲੈਕਸ਼ਨ ਆਉਂਦਾ ਤਾਂ ਇੱਥੇ ਰਹਿਣ ਵੀ ਆ ਜਾਂਦੇ ਇੱਥੇ ਮੀਟਿੰਗਾਂ ਕਰਨ ਵੀ ਆ ਜਾਂਦੇ ਲੇਕਿਨ ਅੱਜ ਵੈਸਟ ਦੇ ਵਿੱਚ ਗੰਦਾ ਪਾਣੀ ਆਉਂਦਾ 70 ਸਾਲਾਂ ਬਾਅਦ ਵੀ ਅੱਜ ਗੰਦਾ ਪਾਣੀ ਆ ਰਿਹਾ 2 ਸਾਲ ਹੋ ਗਏ ਇਨ੍ਹਾਂ ਦੀ ਸਰਕਾਰ ਆਏ ਨੂੰ ਇਹਨਾਂ ਨੇ ਕਿਸੇ ਟਿਊਬਵਲ ਦੀ ਗੇਰ ਨਹੀਂ ਕੀਤੀ ਲੋਕਾਂ ਨੂੰ ਪੀਣ ਵਾਸਤੇ ਪਾਣੀ ਗੰਦਾ ਮਿਲ ਰਿਹਾ ਸੀ ਬੋਤਲ 'ਚ ਪਾ ਕੇ ਦੇਖੋ ਤੁਸੀਂ ਉਹਦੇ ਨਾਲ ਨਹਾ ਵੀ ਨਹੀਂ ਸਕਦੇ ਪੀਣਾ ਤਾਂ ਦੂਰ ਦੀ ਗੱਲ ਹੈ ਇਸੇ ਤਰ੍ਹਾਂ ਗਲੀਆਂ ਦੇ ਵਿੱਚ ਗੰਦਾ ਪਾਣੀ ਸੀਵਰੇਜ ਦਾ ਘੁੰਮ ਰਿਹਾ ਜੇ ਆਮ ਆਦੀ ਪਾਰਟੀ ਚੰਗੀ ਹੁੰਦੀ ਤਾਂ ਸਵਾ 2 ਸਾਲ ਹੋ ਗਿਆ ਇਨ੍ਹਾਂ ਦੀ ਸਰਕਾਰ ਬਣੇ ਨੂੰ ਇਹ ਕੁਛ ਨਾ ਕੁਛ ਸੋਚਦੇ ਬੈਸੇ ਦਾ ਲੇਕਿਨ ਇਹਨਾਂ ਨੇ ਕੁਝ ਨਹੀਂ ਸੋਚਿਆ ਹੁਣ ਇਹਨਾਂ ਨੂੰ ਹਰਾਉਣ ਦੀ ਵਾਰੀ ਆ ਗਈ ਹੈ ਇਹਨਾਂ ਨੂੰ ਸਬਕ ਸਿਖਾਉਣ ਦੀ ਵਾਰੀ ਆ ਗਈ ਹੈ ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਉਣਾ ਹੈ ਇੱਥੇ ਮੁੱਖ ਮੰਤਰੀ ਆਗੇ ਰਹੇ ਉਹਦਾ ਪਰਿਵਾਰ ਰਹੇ ਕੋਈ ਰਹੇ ਲੇਕਿਨ ਸਾਡੇ ਹਾਲਾਤ ਨਹੀਂ ਬਦਲੇ ਐਸੀ ਇਸ ਕਰਕੇ ਵੈਸਟ ਵਾਲਿਆਂ ਨੇ ਇਹਨਾਂ ਨੂੰ ਹਰਾਉਣਾ ਤੁਸੀਂ ਵੱਡੀ ਲੀਡ ਨਾਲ ਜਿੱਤੇ ਸੀ ਸਰ ਅੱਜ ਨਾਮਿਨੇਸ਼ਨ भरने ਜਾ ਰਹੇ ਹਾਂ ਤਾਂ ਕੀ ਲੱਗਦਾ ਹੈ ਕਿ ਇਸ ਵਾਰ ਕਿਹਸੀ ਨਾਮ ਕਾਂਗਰਸ ਪਾਰਟੀ ਨੇ ਇੱਕ ਗ੍ਰਾਸ ਰੂਟ ਤੋਂ ਮਹਿਲਾ ਵਰਕਰ ਜਿਹੜੀ ਕਿ 4-5 ਵਾਰ ਇੱਥੇ ਮਿਊਸਪਰ ਕਾਰਪੋਰੇਸ਼ਨ ਦੇ ਵਿੱਚ ਐਮਸੀ ਰਹੀ ਹੈ ਸੀਨੀਅਰ ਡਿਪਟੀ ਮੇਰ ਰਹੀ ਹੈ ਤੇ ਹਮੇਸ਼ਾ ਤੋਂ ਆਪਣੇ ਕਾਂਗਰਸ ਪਾਰਟੀ ਦੀ ਵਰਕਰ ਰਹੀ ਹੈ ਇਹਨਾਂ ਦੇ ਪਤੀ ਵੀ ਪਹਿਲਾਂ ਐਮਸੀ ਸੀ ਉਹ ਵੀ ਕਾਂਗਰਸ ਪਾਰਟੀ ਦੇ ਸੀ ਆਜ਼ਾਦੀ ਤੋਂ ਪਹਿਲਾਂ ਤੋਂ ਇਹ ਜਿਹੜਾ ਪਰਿਵਾਰ ਹੈ ਕਾਂਗਰਸੀ ਆ ਕਦੇ ਬਦਲਿਆ ਨਹੀਂ ਇਹਨਾਂ ਨੇ ਕਦੇ ਦਲ ਨਹੀਂ ਬਦਲਿਆ लॉयल वर्कर कांग्रेस के रहे हैं हमेशा कांग्रेस की सपोर्ट की है कांग्रेस पार्टी ने इस करके एक वर्कर न एक महिला वर्कर एक नमसी लैवल वर्कर न टिकट दे के नवाजे है मैं धनवादी हाँ कांग्रेस हाई कमांड का जिन्होंने एक आम वर्कर आम आदमी पार्टी वाले तो कहने से आम बंद टिकट देंगे दे। लेकिन कांग्रेस पार्टी ने असल एक आम और महिला ਮੈਂ ਨਾ ਮੰਨੂਗੀ ਇਸ ਅਗਲ ਦਾ ਮਾਣ ਮਿਲਿਆ ਕਿ ਉਹਨਾਂ ਨੂੰ ਇੱਥੋਂ ਟਿਕਟ ਦਿੱਤੀ ਗਈ ਹੈ ਕਾਂਗਰਸ ਪਾਰਟੀ ਵੱਲੋਂ ਸੋ ਮੈਂ ਕਾਂਗਰਸ ਪਾਰਟੀ ਦਾ ਧੰਨਵਾਦੀ ਹਾਂ ਇੱਕ ਉਦਮੀ ਪੜ੍ਹੇ ਲਿਖੀ ਸੂਝਵਾਨ ਔਰ ਇਮਾਨਦਾਰ ਲੇਡੀ ਹੈ ਚਾਰ ਪੰਜ ਇਲੈਕਸ਼ਨ ਲੜ ਚੁੱਕੀ ਹੈ ਹਰ ਵਾਰ ਜਿੱਤੀ ਹੈ ਤੇ ਕਦੇ ਵੀ ਇਹਨਾਂ ਤੇ ਕੋਈ ਅਲੀਗੇਸ਼ਨ ਜਾਂ ਇਹਨਾਂ ਦੀ ਇਮਾਨਦਾਰੀ ਤੇ ਸ਼ੱਕ ਨਹੀਂ ਹੋਇਆ ਹਮੇਸ਼ਾ ਇਮਾਨਦਾਰ ਰਹਿ ਕੇ ਇਹਨਾਂ ਨੇ ਕੰਮ ਕੀਤਾ ਸੋ ਮੈਨੂੰ ਪੂਰੀ ਉਮੀਦ ਹੈ ਕਿ ਵੱਡੀ ਗਿਣਤੀ ਦੇ ਨਾਲ ਐਸੀ ਕਾਂਗਰਸ ਪਾਰਟੀ ਜਿਹੜੀ ਹੈ ਇੱਥੋਂ ਜਿੱਤੇਗੀ ਦੂਸਰੀਆਂ ਪਾਰਟੀਆਂ ਨੇ ਇੱਕ ਖੇਲ ਇਹ ਕੀਤਾ ਤੁਸੀਂ ਦੇਖੋ ਕਿ ਜਿਹੜਾ ਪਿਛਲੀ ਵਾਰੀ ਬੀਜੇਪੀ ਕਿੱਥੋਂ ਖੜਾ ਸੀ ਐ ਕਿ ਆਮ ਆਦਮੀ ਪਾਰਟੀ ਚੋਂ ਖੜਾ ਹੈ ਜਿਹੜਾ ਪਿਛਲੀ ਵਾਰੀ ਆਮ ਆਦਮੀ ਪਾਰਟੀ ਚੋਂ ਖੜਾ ਸੀ ਉਹ ਹੁਣ ਬੀਜੇਪੀ ਚੋਂ ਖੜਾ ਹੈ ਇਹਨਾਂ ਨੇ ਬੰਦੇ ਬਦਲੇ ਐ ਇਹਨਾਂ ਦੀ ਸੋਚ ਵੀ ਅਜਿਹੀ ਹੈ ਇਹਨਾਂ ਨੂੰ ਕੋਈ ਸਰਕਾਰ ਨਹੀਂ ਸਮਝ ਕਿਸ ਤਰ੍ਹਾਂ ਚੱਲਦਾ ਇਹ ਧਲ ਬਦਲ ਨੂੰ ਸਭ ਨੂੰ ਉਤਸ਼ਾਹਤ ਕਰਦੇ ਐ ਕਿ ਇਕ ਸਮਾਜ ਦੇ ਵਿੱਚ ਮਾੜੀ ਕੁਰਤੀ ਪਾ ਰਿਹਾ ਇਕ ਨਵਾਂ ਐਸਾ ਜਿਹੜਾ ਕਿ ਸਮਾਜ ਨੂੰ ਵਾਸਤੇ ਘਾਤਕ ਹੈ ਦਲ ਬਦਲਣ ਦਾ ਐਸਾ ਰਵਾਜ ਇੱਥੇ ਪਾ ਰਹੇ ਪਾਰਟੀਆਂ ਆਪ ਉਤਸ਼ਾਹਤ ਕਰਦੀਆਂ ਤੇ ਜਿਹੜੇ ਇਹ ਲੀਡਰ ਹੈ ਜਿਹੜੇ ਕਿ ਚੋਣਾਂ ਲੜ ਰਹੇ ਇਹ ਲਾਲਜ ਦੇ ਬਸ ਪੈ ਕੇ ਇਹ ਡਰ ਦੇ ਬਸ ਪੈ ਕੇ ਇਹ ਚੌਧਰਾ ਦੀ ਭੁੱਖ ਦੇ ਵਿੱਚ ਆਪਣੀਆਂ ਪਾਰਟੀਆਂ ਬਦਲਦੇ ਦਲ ਬਦਲਿਓ ਉਹਨਾਂ ਪਹਿਲਾਂ ਵੀ ਇਥੇ ਮਾਰ ਦਿੱਤੀ ਗਈ ਹੈ ਹੁਣ ਵੀ ਦਲ ਬਦਲਵਿਆਂ ਨੂੰ ਮਾਰ ਦਿੱਤੀ ਜਾਏਗੀ